ਕਾਨੂੰਨ ਮਾਰ ਹੀ ਸਕਦਾ। ਪਹਿਲਾਂ ਮਾਰੇ ਨਹੀਂ, ਜੇਠੂਕੇ ਮਾਰਿਆ ਦੋ ਨੌਜਵਾਨ।
ਮੇਰੀ ਗੱਲ ਸੁਣੋ।
ਕਾਨੂੰਨ ਇੱਕ ਅੱਧੇ ਮਾਰੇ ਆ।
ਲੜਕੀ ਦਾ ਆਪਦਾ ਨੁਕਸਾਨ ਹੋ ਗਿਆ।
ਬਥੇਰੇ ਵਾਰੀ ਮਾਰੇ ਆ।
ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ, ਇੱਕ ਲੜਕੀ ਦਾ ਸਾਡਾ ਸਗੋਂ
ਤੁਸੀਂ ਟਿਕਣ ਹੀ ਨਹੀਂ ਦਿੰਦੇ ਫੋਰਸ ਨੂੰ। ਜਦੋਂ ਮਰਜ਼ੀ ਫੋਨ ਮਾਰਦੇ ਹੋ। ਕਿਹੜੇ ਵੇਲੇ ਇਹ ਲੈਟਰਨ ਗਏ ਹੋਣਗੇ, ਕਿਹੜੇ ਵੇਲੇ ਨਹਾਤੇ ਧੋਤੇ ਹੋਣਗੇ, ਕਿਹੜੇ ਵੇਲੇ ਇਹਨੇ ਚਾਹ ਪੀਤੀ, ਫਾਹੇ ਚੜਾਏ ਹੋਏ ਆ ਸਾਡੇ ਬੱਚੇ।
ਉਹ ਅਸੀਂ
ਇਹ ਸਾਨੂੰ ਪਤਾ ਹੈ, ਜਦੋਂ ਮਰਜ਼ੀ ਹੁਕਮ ਮਾਰਦੇ ਹੋ। ਫਾਹੇ ਕੌਣ ਚੜ੍ਹਿਆ ਹੈ?
ਮੇਰੀ ਗੱਲ ਸੁਣੋ, ਕੱਲ ਨੂੰ ਕੋਈ ਕੱਲ ਨੂੰ ਕੋਈ ਹੋਰ ਬੰਦਾ ਨਹੀਂ ਪ੍ਰਧਾਨ ਸਾਹਿਬ,
ਡੀਸੀ ਸਾਹਿਬ ਤਾਂ ਉਹ ਬੈਠਾ ਆਪਦੇ ਦਫ਼ਤਰ 'ਚ। ਐਸਐਸਪੀ ਸਾਹਿਬ ਵੀ ਉੱਥੇ ਬੈਠੇ ਹੋਣਗੇ। ਤੇ ਫਾਹੇ ਆ ਚੜਾਏ ਆ ਸਾਡੇ।
ਪ੍ਰਧਾਨ ਸਾਹਿਬ, ਇਹ
ਤੜਕੇ 4 ਵਜੇ ਦੇ ਠਾਏ ਕੀ ਹੈ? ਇਹਨੂੰ ਪੁੱਛ ਲੈ ਵੀ ਲੈਟਰਨ ਨੂੰ ਸਾਂ ਤੁਹਾਡਾ ਪ੍ਰਬੰਧ ਕਰਿਆ ਸੀ ਕੋਈ?
ਤੁਹਾਡੇ ਨਾਲ ਗੱਲ
ਇਹਨਾਂ ਦਾ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ? ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ ਗੱਲ
ਗੱਲ ਸੁਣੀ ਹੋਈ ਆ ਸਾਡੀ। ਕੋਈ ਗੱਲ ਨਹੀਂ, ਤੁਸੀਂ ਆਪਦਾ ਰਾਹ ਅਖਤਿਆਰ ਕਰੋ, ਸਾਡਾ ਆਪਦਾ ਕਰ ਲਿਆ।
ਡਰੋਨ ਫਲਾਈ ਕਰਨ ਚ ਕੀ ਦਿੱਕਤ ਹੈ, ਦੱਸੋ ਮੈਨੂੰ?
ਹਾਂਜੀ।
ਡਰੋਨ ਫਲਾਈ ਕਰਨ ਚ ਆਪਾਂ ਪੈਰਲਲ ਗੱਲ ਵੀ ਕਰ ਰਹੇ ਹਾਂ।
ਪੂਰੀ ਤਰ੍ਹਾਂ ਹੀ ਆ ਸਾਨੂੰ। ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ, ਅਸੀਂ ਡਰੋਨ ਨਹੀਂ ਚੱਲਣ ਦਿੰਦੇ।
ਕਾਰਨ ਕੀ ਹੈ?
ਡਰੋਨ ਸਾਨੂੰ ਮਾਰ ਕੇ ਚੱਲ ਸਕਦਾ ਹੈ।
ਉਹ ਹਾਈ ਕੋਰਟ ਦੇ
ਸਾਨੂੰ ਪਤਾ ਹੈ, ਹਾਈ ਕੋਰਟ ਦੇ ਆਰਡਰ ਲਾਗੂ ਕਰੋ। ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ।
ਨਹੀਂ ਪ੍ਰਧਾਨ।
ਨਹੀਂ, ਨਹੀਂ, ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ, ਭਗਵੰਤ ਮਾਨ ਸੀ ਧਰਨਾ ਨਹੀਂ ਲਾਉਣਾ, ਉਹ ਧਰਨਾ।